ਤੁਸੀਂ ਮਨਕੀਰਤ ਔਲਖ ਦਾ ਗੀਤ ਤਾਂ ਸੁਣਿਆ ਹੋਵੇਗਾ ਕਿ ਜੇਲ੍ਹਾਂ ਵਿੱਚੋਂ ਫੋਨ ਆਉਣਗੇ, ਨਾ ਨਾ ਪਰਖ ਹੀ ਨਾ ਪਹੁੰਚ ਜੱਟ ਦੀ। ਪਰ ਜਿਹੜੇ ਜੇਲ੍ਹਾਂ ਦੇ ਵਿੱਚੋਂ ਫੋਨ ਆਉਂਦੇ ਨੇ ਜਾਂ ਫਿਰ ਜਿਹੜੇ ਜੇਲ੍ਹਾਂ ਦੇ ਵਿੱਚ ਬੈਠੇ ਕੈਦੀਆਂ ਨੂੰ, ਹਵਾਲਾਤੀਆਂ ਨੂੰ ਫੋਨ ਮੁਹੱਈਆ ਕਰਵਾਉਂਦੇ ਨੇ, ਹੁਣ ਉਹਨਾਂ ਦੀ ਖੈਰ ਨਹੀਂ ਆ। ਜਾਂ ਜਿਹੜੇ ਬਾਹਰ ਜੇਲ੍ਹਾਂ ਦੇ ਵਿੱਚ ਬੈਠੇ ਕੈਦੀਆਂ ਦੇ ਨਾਲ ਗੱਲਾਂ ਕਰਦੇ ਨੇ, ਉਹ ਵੀ ਬਖਸ਼ੇ ਨਹੀਂ ਜਾਣਗੇ, ਕਿਉਂਕਿ ਪਟਿਆਲਾ ਪੁਲਿਸ ਲਗਾਤਾਰ ਐਕਸ਼ਨ ਮੋਡ ਦੇ ਵਿੱਚ ਨਜ਼ਰ ਆ ਰਹੀ ਆ। ਪਟਿਆਲਾ ਪੁਲਿਸ ਦੇ ਵਿੱਚੋਂ ਅਚਾਨਕ ਚੈਕਿੰਗ ਕੀਤੀ ਗਈ ਪਟਿਆਲਾ ਦੀ ਕੇਂਦਰੀ ਜੇਲ੍ਹ ਦੀ, ਤਾਂ ਜੋ ਡਿਟੇਲਾਂ ਕਢਵਾਈਆਂ ਉਸ ਤੋਂ ਬਾਅਦ ਜੇਲ੍ਹ ਵਾਰਡਨ ਵੀ ਗ੍ਰਿਫਤਾਰ ਕਰ ਲਿਆ ਗਿਆ। ਪੁਲਿਸ ਦੇ ਵੱਲੋਂ ਅਚਾਨਕ ਚੈਕਿੰਗ ਕੀਤੀ ਤਾਂ ਅੰਦਰ ਜਾ ਕੇ ਚੈਕਿੰਗ ਕਰਨ ਦੌਰਾਨ ਇੱਕ ਕੈਦੀ ਅੰ'ਮ੍ਰਿਤਪਾਲ ਸਿੰਘ ਦੇ ਕੋਲੋਂ ਇੱਕ ਮੋਬਾਈਲ ਫੋਨ ਬਰਾਮਦ ਕੀਤਾ ਗਿਆ। ਇਸ ਫੋਨ ਨੂੰ ਖੰਗਾਲਿਆ ਤਾਂ ਪਤਾ ਚੱਲਿਆ ਕਿ ਜੇਲ੍ਹ ਦਾ ਹੀ ਇੱਕ ਮੁਲਾਜ਼ਮ ਸੰਦੀਪ ਸਿੰਘ ਇਸ ਮੋਬਾਈਲ ਨੂੰ ਮੁਹੱਈਆ ਕਰਵਾਉਣ ਦੇ ਵਿੱਚ ਸ਼ਾਮਲ ਸੀ ਤੇ ਬਾਅਦ ਦੇ ਵਿੱਚ ਪੁਲਿਸ ਵੱਲੋਂ ਜੇਲ੍ਹ ਦੇ ਇੱਕ ਇਸ ਮੁਲਾਜ਼ਮ ਨੂੰ ਵੀ ਗ੍ਰਿਫਤਾਰ ਕਰ ਲਿਆ। ਤਾਂ ਇਸ ਸੰਬੰਧੀ ਥਾਣਾ ਤ੍ਰਿਪੜੀ ਦੇ ਐਸਐਚਓ ਪ੍ਰਦੀਪ ਸਿੰਘ ਬਾਜਵਾ ਦੇ ਨਾਲ ਗੱਲਬਾਤ ਕੀਤੀ ਹੈ, ਉਹਨਾਂ ਦੇ ਵੱਲੋਂ ਪੂਰੀ ਜਾਣਕਾਰੀ ਸਾਂਝੀ ਕੀਤੀ ਗਈ ਹੈ।
ਰੋਲ।
ਬਾਜਵਾ ਸਾਹਿਬ, ਜਿਹੜਾ ਜੋ ਮੋਬਾਈਲ ਬਰਾਮਦ ਦਾ ਮਾਮਲਾ ਸਰ, ਪੂਰੀ ਮਾਮਲਾ ਕੀ ਹੈ?
ਇਹ ਜੀ ਇੱਕ ਸਾਡੇ ਐਸਐਸਪੀ ਸ਼੍ਰੀ ਨਾਨਕ ਸਿੰਘ ਆਈਪੀਐਸ ਤੇ ਜੇਲ੍ਹ ਸੁਪਰਡੈਂਟ ਸਾਹਿਬ ਵਰੁਣ ਸ਼ਰਮਾ ਜੀ, ਉਹਨਾਂ ਵੱਲੋਂ ਉਹਨਾਂ ਦੇ ਨਾਲ ਮਿਲ ਕੇ ਇੱਕ ਸਾਡੇ ਵੱਲੋਂ ਜੇਲ੍ਹ ਦੇ ਵਿੱਚ ਸਰਚ ਅਭਿਆਨ ਚਲਾਇਆ ਗਿਆ ਸੀ, ਅੱਗੇ ਵੀ ਚਲਾਇਆ ਜਾਂਦਾ। ਉਹਦੇ ਵਿੱਚ ਇੱਕ ਦੋਸ਼ੀ ਅੰ'ਮ੍ਰਿਤਪਾਲ ਸਿੰਘ ਬਿੱਟੂ, ਉਹ ਹਿਰਦਾਪੁਰ ਪਿੰਡ ਦਾ ਰਹਿਣ ਵਾਲਾ ਤੇ ਨਸ਼ੇ ਦਾ ਕਾਰੋਬਾਰ ਕਰਦਾ, ਉਹਦੇ ਪਾਸੋਂ ਇੱਕ ਟੱਚ ਸਕਰੀਨ ਮੋਬਾਈਲ ਬਰਾਮਦ ਹੋਇਆ। ਉਹਦੇ ਵਿੱਚ ਜਦੋਂ ਉਹਦੇ ਮੋਬਾਈਲ ਦੀ ਜਾਂਚ ਪੜਤਾਲ ਕੀਤੀ ਗਈ ਤਾਂ ਉਹਦੇ ਵਿੱਚ ਇੱਕ ਮੁਲਾਜ਼ਮ ਹੈ ਅੰ'ਮ੍ਰਿਤਪਾਲ ਮੁਲਾਜ਼ਮ ਹੈ ਸੰਦੀਪ ਸਿੰਘ, ਉਹਦੀ ਵੀ ਸ਼ਮੂਲੀਅਤ ਜਿਹੜੀ ਹੋਣੀ ਪਾਈ ਗਈ। ਉਹਦੇ ਆਧਾਰ ਤੇ ਮੁਕੱਦਮਾ ਨੰਬਰ ਇਕਤਾਲੀ ਥਾਣਾ ਤ੍ਰਿਪੜੀ ਵਿਖੇ ਜੇਲ੍ਹ ਧਾਰਾ ਬਵੰਜਾ ਏ ਪ੍ਰਿਜ਼ਨ ਐਕਟ ਤੇ ਇੱਕ ਸੌ ਬਾਰਾਂ ਬੀ ਐਨ ਐਸ ਤਹਿਤ ਦਰਜ ਕੀਤਾ ਗਿਆ। ਤੁਹਾਡੇ ਮਾਧਿਅਮ ਰਾਹੀਂ ਮੈਂ ਦੱਸਣਾ ਚਾਹੁੰਦਾ ਕਿ ਜਿਹੜੀ ਇੱਕ ਸੌ ਬਾਰਾਂ ਬੀ ਐਨ ਐਸ ਧਾਰਾ, ਇਹ ਆਰਗੇਨਾਈਜ਼ਡ ਕ੍ਰਾਈਮ ਦੀ ਧਾਰਾ, ਇਹਦਾ ਪਹਿਲੀ ਵਾਰੀ ਇਸ ਜੇਲ੍ਹ ਦੇ ਮੁਕੱਦਮਿਆਂ ਦੇ ਵਿੱਚ ਵਰਤੋਂ ਕੀਤੀ ਗਈ ਹੈ ਤੇ ਭਵਿੱਖ ਵਿੱਚ ਵੀ ਕੀਤੀ ਜਾਵੇਗੀ। ਇਹਦੇ ਵਿੱਚ ਸਖਤ ਸਜ਼ਾ ਤੇ ਜਿਨ੍ਹਾਂ ਜਿਨ੍ਹਾਂ ਦੀ ਸ਼ਮੂਲੀਅਤ ਆਈ ਹੈ, ਜਿਨ੍ਹਾਂ ਵੱਲੋਂ ਮੋਬਾਈਲ ਅੰਦਰ ਭੇਜਣ 'ਚ ਮਦਦ ਕੀਤੀ ਗਈ ਹੈ, ਉਹਨਾਂ ਦੇ ਖਿਲਾਫ ਇਹਦੇ ਆਧਾਰ ਤੇ ਸਖਤ ਸਜ਼ਾ ਕਰਾਈ ਜਾਵੇਗੀ।
ਸਰ, ਇਹਦੀ ਪੋਸਟ ਕੀ ਹੈ ਜੀ?
ਬਾਜਵਾ ਸਾਹਿਬ, ਇਹਦੇ 'ਚ ਖਾਲੀ ਜਿਹੜੀ ਮੋਬਾਈਲ ਹੀ ਅੰਦਰ ਮੁਹੱਈਆ ਕਰਾਇਆ ਗਿਆ ਜਾਂ ਕੁਝ ਹੋਰ ਵੀ ਅੰਦਰ ਸਮਾਨ ਇਹਨਾਂ ਦੀ ਸ਼ਮੂਲੀਅਤ ਹੈ ਕੋਈ ਵਿੱਚ ਆਉਂਦੀ?
ਇਹ ਜੀ ਜਾਂਚ ਦਾ ਵਿਸ਼ਾ ਜੀ। ਇਹਦੇ ਵਿੱਚ ਇਹਨਾਂ ਦੀਆਂ ਕਾਫੀ ਦੇਰ ਤੋਂ ਕਾਲਿੰਗਸ ਜਿਹੜੀ WhatsApp ਰਾਹੀਂ ਚੱਲ ਰਹੀ ਸੀ ਤੇ ਉਹਨਾਂ ਦੇ ਮੋਬਾਈਲ ਕਬਜ਼ੇ 'ਚ ਲਏ ਗਏ ਆ, ਐਫ ਐਸ ਐਲ ਜਾਂਚ ਲਈ ਭੇਜੇ ਜਾ ਰਹੇ ਆ। ਜੋ ਵੀ ਤੱਥ ਸਾਹਮਣੇ ਆਉਣਗੇ ਉਹ ਤੁਹਾਡੇ ਨਾਲ ਸਾਂਝੇ ਕੀਤੇ ਜਾਣਗੇ ਤੇ ਮੁਕੱਦਮਾ ਮਿਸਲ ਮੁਕੱਦਮਾ ਤੇ ਵੀ ਲਿਆਂਦੇ ਜਾਣਗੇ।
ਬਾਜਵਾ ਸਾਹਿਬ, ਇਹਦਾ
ਗ੍ਰਿਫਤਾਰ ਕਰ ਲਿਆ ਜੀ? ਗ੍ਰਿਫਤਾਰ ਕਰ ਲਿਆ?
ਹਾਂਜੀ, ਜਿਹੜਾ ਵਾਰਡਰ ਹੈ ਜੀ ਉਹ ਉਹਨੂੰ ਗ੍ਰਿਫਤਾਰ ਕੀਤਾ ਗਿਆ, ਉਹਦਾ ਅੱਜ ਰਿਮਾਂਡ ਹਾਸਲ ਕਰਕੇ ਅਗਲੀ ਪੁੱਛਗਿੱਛ ਅਮਲ 'ਚ ਲਿਆਂਦੀ ਜਾਵੇਗੀ। ਦੂਜੇ ਦੋਸ਼ੀਆਂ ਦੇ ਖਿਲਾਫ ਮੁਕੱਦਮਾ ਦਰਜ ਕੀਤਾ ਗਿਆ, ਉਹਨਾਂ ਦੇ ਮਾਣਯੋਗ ਅਦਾਲਤ ਵਿੱਚੋਂ ਪ੍ਰੋਡਕਸ਼ਨ ਵਾਰੰਟ ਜਾਰੀ ਕਰਾਏ ਜਾਣਗੇ।
ਸਰ, ਕੀ ਪੈਸੇ ਵਗੈਰਾ ਲੈਂਦਾ ਸੀ ਜਾਂ ਕੋਈ ਪਰਸਨਲ ਸਮਾਨ?
ਬਿਲਕੁਲ ਜੀ, ਇਸ ਸੰਬੰਧੀ ਜਿਹੜੀ ਹੈ ਮੁੱਢਲੀ ਪੁੱਛਗਿੱਛ ਤੋਂ ਇਹ ਗੱਲ ਸਾਹਮਣੇ ਆਈ ਹੈ ਕਿ ਇਹਨੇ ਪੰਦਰਾਂ ਹਜ਼ਾਰ ਰੁਪਈਆ ਜਿਹੜਾ ਉਹਨਾਂ ਪਾਸੋਂ ਬਰਾਮਦ ਕਰਨਾ ਸੀ, ਪਰ ਅਜੇ ਨਹੀਂ ਸੀ ਕੀਤਾ। ਉਸ ਸੰਬੰਧੀ ਅਜੇ ਜਾਂਚ ਦਾ ਵਿਸ਼ਾ ਵੀ ਇਹ ਪੈਸੇ ਨੂੰ ਕਿਸ
ਕਿਹੜੀ ਕਿਹੜੀ ਪੋਸਟ ਤੇ ਸੀਗਾ ਜੀ?
ਸਰ, ਵਾਰਡਨ ਕਿੰਨੀ ਦੇਰ ਤੋਂ ਇੱਥੇ ਤੈਨਾਤ ਸੀ ਇਸ ਜੇਲ੍ਹ ਦੇ ਵਿੱਚ?
ਕਿਹੜੀ ਪੋਸਟ ਤੇ ਸੀਗਾ ਸਰ?
ਇਹ ਵਾਰਡਰ ਜੀ, ਇਹ ਆਪਣਾ ਮੁਲਾਜ਼ਮ ਇਹਨਾਂ ਦੇ ਜੇਲ੍ਹ ਅਧਿਕਾਰੀਆਂ ਦੇ ਵਿੱਚ ਹੁੰਦਾ ਜੀ, ਇਹ ਜੇਲ੍ਹ ਦੀ ਨਿਗਰਾਨੀ ਲਈ ਭਰਤੀ ਕੀਤੇ ਜਾਂਦੇ ਆ। ਦੋ ਹਜ਼ਾਰ ਸਤਾਰਾਂ ਦੇ ਵਿੱਚ ਭਰਤੀ ਹੋਇਆ ਸੀ।
ਤਾਂ ਤੁਸੀਂ ਸੁਣਿਆ ਐਸਐਚਓ ਤ੍ਰਿਪੜੀ ਪ੍ਰਦੀਪ ਸਿੰਘ ਬਾਜਵਾ ਦੇ ਵੱਲੋਂ ਜਾਣਕਾਰੀ ਸਾਂਝੀ ਕੀਤੀ ਗਈ ਹੈ। ਤਾਂ ਹੁਣ ਵੀ ਤੁਸੀਂ ਵੀ ਕਿਤੇ ਭੁਲੇਖੇ 'ਚ ਨਾ ਰਹਿ ਜਿਓ ਕਿ ਜੇਲ੍ਹਾਂ ਦੇ ਵਿੱਚ ਜਿਹੜੇ ਬੈਠੇ ਨੇ ਉਹਨਾਂ ਦੇ ਨਾਲ ਗੱਲ ਕਰ ਲਓਗੇ। ਤਾਂ ਹੁਣ ਪੁਲਿਸ ਐਕਸ਼ਨ ਮੋਡ ਦੇ ਵਿੱਚ ਆ, ਡਿਟੇਲਾਂ ਕਢਵਾ ਕੇ ਫਿਰ ਉਹ ਗੱਲਾਂ ਕਰਨ ਵਾਲੇ ਨੂੰ ਵੀ ਫੜਿਆ ਜਾਵੇਗਾ, ਜੇਲ੍ਹਾਂ ਦੇ ਵਿੱਚੋਂ ਫੋਨ ਮੁਹੱਈਆ ਕਰਵਾਉਣ ਵਾਲਿਆਂ ਨੂੰ ਵੀ ਫੜਿਆ ਜਾ ਰਿਹਾ। ਜਿਵੇਂ ਪਟਿਆਲਾ ਦੇ ਵਿੱਚ ਇਸ ਮੁਲਾਜ਼ਮ ਨੂੰ ਗ੍ਰਿਫਤਾਰ ਕੀਤਾ, ਤਾਂ ਹੋਰ ਮੁਲਾਜ਼ਮ ਵੀ ਇਸ ਖਬਰ ਨੂੰ ਦੇਖ ਕੇ ਸਾਵਧਾਨ ਹੋ ਜਾਣ, ਕਿਤੇ ਅਜਿਹੀ ਗਲਤੀ ਨਾ ਕਰ ਲਿਓ ਕਿ ਜੇਲ੍ਹਾਂ ਦੇ ਵਿੱਚ ਜਿਹੜੇ ਕੈਦੀ ਨੇ ਉਹਨਾਂ ਨੂੰ ਫੋਨ ਮੁਹੱਈਆ ਕਰਵਾ ਦੋਗੇ, ਚੰਦ ਪੈਸਿਆਂ ਦੇ ਲਾਲਚ ਪਿੱਛੇ ਆਪਣੀ ਜ਼ਿੰਦਗੀ ਨਾ ਖਰਾਬ ਕਰ ਲਿਓ।